ਇੱਕ ਜਨਰਲ ਸਟੋਰ ਦੀ ਤੀਸਰੀ ਮੰਜ਼ਿਲ ਉੱਤੇ ਅਚਾਨਕ ਭਿਆਨਕ ਅੱਗ ਲੱਗ ਗਈ ਤੇ ਅੱਗ ਦੀਆਂ ਉੱਚੀਆਂ ਲਪਟਾਂ ਅਤੇ ਗਾੜ੍ਹੇ ਧੂੰਏਂ ਨੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ। ਹਾਦਸੇ ਦੇ ਵੇਲੇ ਫਾਇਰ ਬ੍ਰਿਗੇਡ ਹਾਲੇ ਮੌਕੇ ਉੱਤੇ ਨਹੀਂ ਪਹੁੰਚੀ ਸੀ, ਪਰ ਇਲਾਕਾ ਨਿਵਾਸੀਆਂ ਨੇ ਬੇਮਿਸਾਲ ਹਿੰਮਤ ਅਤੇ ਸੂਝ-ਬੂਝ ਦਿਖਾਉਂਦਿਆਂ ਹੋਇਆਂ ਤੁਰੰਤ ਰਾਹਤ ਕਾਰਜ ਸ਼ੁਰੂ ਕਰ ਦਿੱਤੇ। ਲੋਕਾਂ ਨੇ ਬਿਨਾਂ ਕਿਸੇ ਡਰ ਦੇ ਬਾਲਟੀਆਂ ਵਿੱਚ ਪਾਣੀ ਭਰ-ਭਰ ਕੇ ਅੱਗ ਉੱਤੇ ਸੁੱਟਣਾ ਸ਼ੁਰੂ ਕਰ ਦਿੱਤਾ ਅਤੇ ਸਾਂਝੀ ਮਿਹਨਤ ਨਾਲ ਅੱਗ ਨੂੰ ਕਾਫੀ ਹੱਦ ਤੱਕ ਕਾਬੂ ਕਰ ਲਿਆ। ਜਾਣਕਾਰੀ ਦੇ ਮੁਤਾਬਕ ਅੱਗ ਨੂੰ ਬੁਝਾਉਣ ਦੇ ਲਈ ਲਗਭਗ 2 ਤੋਂ 2,500 ਬਾਲਟੀਆਂ ਪਾਣੀ ਵਰਤਿਆ ਗਿਆ ਹੋਵੇਗਾ। ਇਲਾਕੇ ਦੇ ਕੌਂਸਲਰਾਂ ਨੇ ਦੱਸਿਆ ਕਿ ਅੱਗ ਬਹੁਤ ਤੀਵਰ ਸੀ, ਪਰ ਲੋਕਾਂ ਨੇ ਫੁਰਤੀ ਨਾਲ ਵੱਡਾ ਨੁਕਸਾਨ ਹੋਣ ਤੋਂ ਬਚਾ ਲਿਆ। ਮੁੱਢਲੇ ਅਨੁਮਾਨ ਮੁਤਾਬਕ ਸ਼ਾਰਟ ਸਰਕਟ ਅੱਗ ਦਾ ਸੰਭਾਵਿਤ ਕਾਰਨ ਦੱਸਿਆ ਜਾ ਰਿਹਾ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਅੱਗ ਦੇ ਠੀਕ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਅਜੇ ਤੱਕ ਪੁਸ਼ਟੀ ਨਹੀਂ ਹੋ ਸਕੀ। ਅੱਗ ਨਾਲ ਮਾਲੀ ਨੁਕਸਾਨ ਤਾਂ ਹੋਇਆ, ਪਰ ਖੁਸ਼ਕਿਸਮਤੀ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੋਕਾਂ ਦੇ ਸਹਿਯੋਗ ਦੇ ਨਾਲ ਇਹ ਵੱਡਾ ਹਾਦਸਾ ਹੋਣ ਤੋਂ ਟਲ ਗਿਆ।
ਮੈਂ ਵਾਰਡ ਨੰਬਰ 15 ਤੋਂ ਤੇ ਵਿਜੇ ਨਗਰ ਦਾਨਿਸ਼ ਜਿਹੜਾ ਗਾਰਮੈਂਟ ਹਾਊਸ ਹੈ, ਇੱਥੇ ਅੱਜ ਜਨਰਲ ਸਟੋਰ ਹੈ ਜਿਹੜਾ, ਇੱਥੇ ਅੱਜ ਕੋਈ 8:45 ਵਜੇ ਮੈਂ ਘਰ ਸੀ ਤੇ ਇਹ ਸਾਡੇ ਹੈਪੀ ਜੀ ਦਾ ਫੋਨ ਆਇਆ ਸੀ ਵੀ ਦਾਨਿਸ਼ ਦੇ ਇੱਥੇ ਇਸ ਤਰ੍ਹਾਂ ਅੱਗ ਲੱਗ ਚੁੱਕੀ ਹੈ। ਤੇ ਇਹ ਅੱਗ ਬੁਝਾਉਂਦਾ ਜਿਵੇਂ ਕਿ ਇਹਨਾਂ ਨੂੰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ, ਉਹ ਵੀ ਆਪਣੀ ਡਿਊਟੀ ਸਮਝ ਕੇ ਮਤਲਬ ਕਿ ਮੌਕੇ ਤੇ ਆ ਗਏ ਹੈ। ਪਰ ਉਸ ਮੌਕੇ ਤੋਂ ਪਹਿਲਾਂ ਜਿਹੜੇ ਆਂਢ ਗੁਆਂਢ ਜਿੰਨੇ ਵੀ ਇੱਥੇ ਦੁਕਾਨਦਾਰ ਹੈ, ਮੇਰਾ ਖਿਆਲ ਘੱਟ ਤੋਂ ਘੱਟ ਵੀ ਉਹਨਾਂ ਨੇ ਮੇਰਾ ਕਿ 2-2,500 ਹਜ਼ਾਰ ਬਾਲਟੀ, ਸਾਰਾ ਸਟਾਫ, ਸਾਰੇ ਆਂਢ ਗੁਆਂਢ ਜਿੰਨੇ ਵੀ ਹੈ, ਇੰਨਾ ਮਤਲਬ ਕਿ ਸਹਿਯੋਗ ਦਿੱਤਾ ਹੈ ਕਿ ਉਹ ਅੱਗ ਨੂੰ ਆਪਾਂ ਉੱਤੇ ਹੀ ਕਾਬੂ ਪਾ ਲਿਆ ਗਿਆ ਹੈ। ਉਹਦੇ ਨਾਲ ਮਤਲਬ ਕਿ ਜਾਨੀ ਤੇ ਨਹੀਂ ਆਪਾਂ ਕਹਿ ਸਕਦੇ, ਚਲੋ ਬਚਾਅ ਹੋ ਗਿਆ ਮਤਲਬ ਕਿ, ਤੇ ਮਾਲੀ ਤੇ ਨੁਕਸਾਨ ਹੁੰਦਾ ਹੀ ਹੈ। ਜਿੰਨਾ ਮਾਲੀ ਹੋਇਆ, ਚਲੋ ਮਾਲੀ ਨੂੰ ਸਾਨੂੰ ਜੋ ਵੀ ਹੋਏਗਾ, ਚਲੋ ਉਹ ਤੇ ਇੱਕ ਅਲੱਗ ਰਹੇਗਾ, ਪਰ ਜਾਨੀ ਨੁਕਸਾਨ ਤੋਂ ਬਹੁਤ ਬਚਾਅ ਹੋ ਗਿਆ। ਇਹਦੇ ਨਾਲ ਮਤਲਬ ਕਿ ਜਿੰਨਾ ਕੁ ਮਾਲ ਉਹਦੇ ਅੰਦਰ ਕੈਮੀਕਲ, ਸ਼ੈਂਪੂ ਜਾਂ ਕੋਈ ਸਪਰੇਅ ਵਗੈਰਾ ਸੀ, ਉਹਦੇ ਨਾਲ ਆਂਢ ਗੁਆਂਢ ਦਾ ਬਹੁਤ ਖਤਰਾ ਸੀ। ਪਰ ਆਪਾਂ ਰੱਬ ਦਾ ਤੇ ਪ੍ਰਮਾਤਮਾ ਦੇ ਆਂਢ ਗੁਆਂਢ ਜਿੰਨਾ ਵੀ ਸਾਡਾ ਇਹ ਸਾਰਾ ਪਰਿਵਾਰ ਹੈ, ਇਹਨਾਂ ਨੇ ਸਹਿਯੋਗ ਦੇ ਕੇ ਬਹੁਤ ਹੀ ਇਹ ਅੱਗ ਨੂੰ ਆਪਾਂ ਜਲਦੀ ਕਾਬੂ ਪਾ ਦਿੱਤਾ ਗਿਆ।
ਲੇਕਿਨ ਜਦੋਂ ਤੁਸੀਂ ਉੱਤੇ ਮੌਕਾ ਦੇਖ ਕੇ ਆਏ, ਪਤਾ ਲੱਗਾ ਕਿ ਕਾਰਨ ਕੀ ਬਣਿਆ ਅੱਗ ਲੱਗਣ ਦਾ?
ਕਾਰਨ ਮੇਰਾ ਖਿਆਲ ਕਿ ਉੱਤੇ ਕੋਈ ਬੱਚੇ ਸਫਾਈ ਕਰਦੇ ਪਏ ਸੀ, ਉੱਤੇ ਬੈਟਰੀ ਵੀ ਪਈ, ਸ਼ਾਇਦ ਕੋਈ ਸਪਾਰਕਿੰਗ ਹੋਈ ਜਾਂ ਕੋਈ ਚੀਜ਼ ਕੋਈ ਹੋ ਗਈ ਇਸ ਤਰ੍ਹਾਂ ਦਾ ਕੋਈ। ਬਾਕੀ ਤੁਹਾਨੂੰ ਕੋਈ ਓਨਰ ਦੱਸ ਸਕਦੇ ਨੇ ਸ਼ਾਰਟ ਸਰਕਟ ਕੀ ਹੋ ਸਕਦਾ।
ਜੀ ਕੌਂਸਲਰ, ਫਾਇਰ ਬ੍ਰਿਗੇਡ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਜੀ ਗਲੀਆਂ ਦੇ ਵਿੱਚ।
ਵੇਖੋ, ਗਲੀਆਂ ਦਾ ਫਾਇਰ ਬ੍ਰਿਗੇਡ ਨੂੰ ਮੁਸ਼ਕਲ, ਕੋਈ ਗੱਡੀਆਂ ਲੱਗੀਆਂ, ਕੋਈ ਕੋਈ ਲੱਗੀਆਂ, ਫਾਇਰ ਬ੍ਰਿਗੇਡ ਉੱਥੇ ਹੀ ਹੈ ਜੇ, ਪਿੱਛੇ ਹੀ ਹੈ ਜੇ ਫਾਇਰ ਬ੍ਰਿਗੇਡ। ਦੇਖੋ, ਉਹਨਾਂ ਨੇ ਪਾਈਪ ਲਗਾ ਕੇ ਆਪਣਾ ਜਿੰਨਾ ਉਹਨਾਂ ਦਾ ਫਰਜ਼ ਸੀ ਉਹਨਾਂ ਨੇ ਨਿਭਾਇਆ। ਆਪਾਂ ਤੇ ਸਾਰੇ ਮਹੱਲਾ ਨਿਵਾਸੀਆਂ ਨੂੰ ਜਾਂ ਸਾਰਿਆਂ ਨੂੰ ਆਪਾਂ ਕਹਾਂਗੇ, ਜਿਹੜੀ ਗੱਡੀ ਕੋਈ ਪਾਰਕਿੰਗ 'ਚ ਲਾਣੀ ਹੈ, ਪਾਰਕਿੰਗ 'ਚ ਲਾਓ। ਕੱਲ ਨੂੰ ਕਿਸੇ ਨਾਲ ਵੀ ਇਹ ਹਾਦਸਾ ਹੋ ਸਕਦਾ ਵਾ। ਤੇ ਜਿਹੜੀਆਂ ਬਿਜਲੀ ਦੀਆਂ ਤਾਰਾਂ ਵੀ ਅਨਸੈਸਰੀ ਤਾਰਾਂ ਥੱਲੇ ਆ ਗਈਆਂ ਹੋਈਆਂ, ਉਹਨਾਂ ਨੂੰ ਉਹ ਵੀ ਬੜੀ ਪ੍ਰੋਬਲਮ ਆਉਂਦੀ ਹੈ। ਆਪਾਂ ਤੇ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਵੀ ਇਹ ਜਿਹੜੀਆਂ ਤਾਰਾਂ ਵਾ, ਇਹਨਾਂ ਨੂੰ ਥੋੜਾ ਉੱਪਰ ਚੁੱਕਿਆ ਜਾਵੇ।
ਠੀਕ ਜੀ ਸਰ, ਜਿਹੜੀ ਅੱਗ ਲੱਗੀ ਦੁਕਾਨ ਤੇ, ਕਿੱਥੇ ਇਲਾਕਾ ਹੈ, ਕੀ ਪੂਰੇ?
ਇਹ 4 ਨੰਬਰ ਗਲੀ ਹੈ ਵਿਜੇ ਨਗਰ, ਉੱਥੇ ਲੱਗੀ ਦਾਨਿਸ਼ ਸਟੋਰ ਤੇ, ਦਾਨਿਸ਼ ਸਟੋਰ ਦੇ ਉੱਤੇ। ਉੱਪਰ ਕਮਰੇ ਦੇ ਵਿੱਚ ਉੱਪਰ ਵਾਲੇ ਕਮਰੇ 'ਚ ਲੱਗੀ ਅੱਗ, ਸਭ ਤੋਂ ਉੱਪਰ ਵਾਲੇ ਕਮਰੇ 'ਚ। ਬਾਕੀ ਕਾਬੂ ਪੈ ਗਿਆ ਅੱਗ ਤੇ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਥੋੜਾ ਬਹੁਤਾ ਜੋ ਕੋਈ ਚੀਜ਼ ਵਸਤ ਉਹ ਥੋੜੀ ਜਿਹੀ ਸੜੀ ਹੈ, ਬਾਕੀ ਠੀਕ ਠਾਕ ਹੈ।
ਕੀ ਕਾਰਨ ਪਤਾ ਲੱਗਿਆ ਕਿ ਕੀ ਕਾਰਨ ਹੋਇਆ?
ਹਾਲੇ ਕਾਰਨਾਂ ਦਾ ਨਹੀਂ ਪਤਾ ਲੱਗਾ ਕਿ ਕੀ ਕੋਈ ਸ਼ਾਰਟ ਸਰਕਟ ਹੋਇਆ ਕਿ ਜਾਂ ਕੋਈ ਕੀ ਹੋਇਆ।
ਕੋਈ ਦੱਸਿਆ ਕਿੰਨਾ ਕੁ ਨੁਕਸਾਨ ਹੋਇਆ?
ਹਾਲੇ ਉਹ ਮਾਲਕ ਨਾਲ ਗੱਲ ਨਹੀਂ ਹੋਈ, ਫਿਰ ਹੁੰਦੀ ਹੈ ਤੇ ਫਿਰ ਦੱਸ ਦਾਂਗੇ ਕਿੰਨਾ ਕੁ ਨੁਕਸਾਨ।
ਸਰ, ਫਾਇਰ ਬ੍ਰਿਗੇਡ ਦੀਆਂ ਗੱਡੀ ਟਾਈਮ ਸਿਰ ਪਹੁੰਚ ਗਈਆਂ ਸੀ?
ਪਹੁੰਚ ਗਈ, ਪਹੁੰਚ ਗਈ, ਪਹੁੰਚ ਗਈ।
ਠੀਕ।